ਰੋਪੜ ਤੋਂ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਨਿਕਲ ਕੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸਵਾਰੀ ਨਾਲ ਭਰੇ ਇੱਕ ਆਟੋ ਤੇ ਥਾਰ ਗੱਡੀ ਦੀ ਆਹਮੋ ਸਾਹਮਣੇ ਟੱਕਰ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਟੱਕਰ ਇੰਨੀ ਜ਼ਬਰਦਸਤੀ ਸੀ, ਉਸ ਤੋਂ ਬਾਅਦ ਸਵਾਰੀਆਂ ਸਮੇਤ ਆਟੋ ਸਰਹੰਦ ਨਹਿਰ ਦੇ ਵਿੱਚ ਡਿੱਗਿਆ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਚਾਰ ਸਵਾਰੀ ਤੇ ਇੱਕ ਡਰਾਈਵਰ ਸਰਹੰਦ ਨਹਿਰ ਦੇ ਵਿੱਚ ਡੁੱਬ ਗਏ ਨੇ। ਦੂਜੇ ਪਾਸੇ ਆਟੋ ਨੂੰ ਰੈਸਕਿਊ ਆਪਰੇਸ਼ਨ ਰਾਹੀਂ ਬਾਹਰ ਕੱਢਿਆ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਕਿ ਸਵਾਰੀਆਂ ਤੇ ਨਾਲ ਆਟੋ ਡਰਾਈਵਰ ਦਾ ਪਰਿਵਾਰ ਇਸ ਮੌਕੇ ਧਾਹਾਂ ਮਾਰ ਕੇ ਰੋ ਰਿਹਾ ਹੈ। ਦੱਸ ਦਿੰਦੇ ਹਾਂ ਕਿ ਪੁਲਿਸ ਵੱਲੋਂ ਕਿਹਾ ਗਿਆ ਕਿ ਥਾਰ ਗੱਡੀ ਦੇ ਚਾਲਕ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਦੂਜੇ ਪਾਸੇ ਪੂਰੇ ਮਾਮਲੇ ਤਫਤੀਸ਼ ਕੀਤੀ ਜਾ ਰਹੀ ਹੈ ਤੇ ਨਾਲ ਜੋ ਸਵਾਰੀਆਂ ਤੇ ਉਹ ਡਰਾਈਵਰ ਲਾਪਤਾ ਹੈ, ਉਸ ਦੀ ਭਾਲ ਲਗਾਤਾਰ ਜਾਰੀ ਹੈ। ਇਸ ਮੌਕੇ ਐਸਐਸਪੀ ਰੋਪੜ ਤੇ ਨਾਲ ਹੋਰ ਸੀਨੀਅਰ ਅਫਸਰ ਵੀ ਪਹੁੰਚੇ ਹੋਏ ਸੀ। ਤੁਸੀਂ ਵੀ ਸੁਣੋ ਇਹ ਪੂਰੀ ਖਬਰ।
ਲੋਕਲ ਹੀ ਆ ਜੀ, ਰੋਪੜ ਦੇ ਹੀ ਆ।
ਕਿੰਨੇ ਕ ਵਜੇ ਗੱਲ ਕਿੰਨੇ ਕ ਵਜੇ ਹੋਈ ਆ?
ਦੁਪਹਿਰੇ ਆਏ ਘਰੇ।
ਕਿੰਨੇ ਕ ਵਜੇ ਆਏ ਸੀ ਦੁਪਹਿਰੇ?
ਮੇਰੇ ਤਿੰਨ ਬੱਚੇ ਆ ਜੀ।
ਦੁਪਹਿਰੇ ਰੋਟੀ ਖਾ ਕੇ ਗਏ ਘਰੋਂ?
ਹਾਂਜੀ।
ਇਹ ਕਿਹੜੇ ਕਿਹੜੇ ਜਗ੍ਹਾ ਰਹਿੰਦੇ ਆ?
ਇੱਥੇ ਦੇ ਹੀ ਆ।
ਰੋਪੜ।
ਵੀ ਆਟੋ ਚਲਾਉਂਦੇ ਆ ਜਾਂ?
ਨਹੀਂ, ਇਹ ਤਾਂ ਘਰੇ ਜੀ ਨਹੀਂ ਲੱਗਦਾ, ਕਹਿੰਦੇ ਇਕੱਲੇ ਰਹਿੰਦੇ, ਮੇਰੇ ਘਰ ਦੇ ਬਾਹਰ ਰਹਿੰਦੇ ਕਹਿੰਦੇ।
ਨਾਮ ਇਹਨਾਂ ਦਾ ਨਾਮ ਕੀ ਨਾਮ ਕੀ ਹੈ?
ਕਰਮ ਸਿੰਘ।
ਕਰਮ ਸਿੰਘ।
ਹਾਂਜੀ।
ਕਿੰਨੀ ਉਮਰ ਹੈ?
ਬਹੱਤਰ ਸਾਲ। ਕਹਿੰਦੇ ਮੇਰਾ ਜੀ ਨਹੀਂ ਲੱਗਦਾ, ਤਾਂ ਲਈ ਫਿਰਦੇ ਰਹਿੰਦੇ ਆਟੋ।
ਨਹੀਂ, ਇਹਦੇ ਸਵਾਰੀ ਹੁੰਦੇ ਸਵਾਰੀ ਇਹਨਾਂ ਦੇ ਪਿਤਾ ਜੀ ਦਾ ਨਾਮ ਕੀ ਹੈ? ਗੁੱਜਰ ਸਿੰਘ।
ਗੱਲਬਾਤ ਹੋਈ ਸੀ ਸਵਾਰੀ ਕੋਈ ਬਾਰੇ ਗੱਲ ਹੋਈ ਹੈ ਕਿ?
ਇਕੱਲੇ ਇਕੱਲੇ ਸੀ ਵਿੱਚ?
ਇਕੱਲੇ ਹੀ ਸੀ।
ਘਰੋਂ ਆ ਰਹੇ ਸੀ?
ਇਹਨਾਂ ਨਹੀਂ ਪਤਾ, ਦੁਪਹਿਰ ਦੇ ਬਾਰਾਂ ਵਜੇ ਆ ਇੱਥੇ ਹੀ ਜੀ।
ਸਵਾਰੀ ਦਾ ਕੰਮ ਤਾਂ ਨਹੀਂ ਕਰਦੇ ਇਹ?
ਠੀਕ ਮਾਜਰੀ।
ਸਵਾਰੀ ਦਾ
ਚਲਾਉਂਦੇ ਤਾਂ ਉਹੀ ਹੈ।
ਜਿਹੜੇ ਟੈਂਪੂ ਚਲਾਉਂਦੇ ਸੀ, ਇਹ ਕਿਆ ਨਾਮ ਆ ਉਹਨਾਂ ਦਾ?
ਕਰਮ ਸਿੰਘ ਆ ਜੀ।
ਕਰਮ ਸਿੰਘ। ਤੁਹਾਡਾ ਕਿਆ ਨਾਮ ਆ?
ਮੇਰਾ ਨਾਮ ਸ਼ਮਸ਼ੇਰ ਸਿੰਘ ਆ ਜੀ।
ਕਿੱਥੇ ਰਹਿੰਦੇ ਹੋ?
ਉਹ ਗਾਂਧੀ ਨਗਰ ਰੋਪੜ ਜੀ।
ਗਾਂਧੀ ਨਗਰ ਰੋਪੜ।
ਤੁਹਾਨੂੰ ਕਦੋਂ ਪਤਾ ਲੱਗਿਆ ਇਸ ਚੀਜ਼ ਦਾ?
ਮੈਂ ਹੁਣੇ ਪਤਾ ਲੱਗਿਆ ਜੀ, ਦਸ ਮਿੰਟ ਪਹਿਲਾਂ ਜੀ।
ਕਿੰਨੇ ਟਾਈਮ ਤੋਂ ਟੈਂਪੂ ਚਲਾਉਂਦੇ ਸੀਗੇ?
ਬਾਰਾਂ ਚ ਲਿਆ ਦਾ ਜੀ।
ਅੱਛਾ ਜੀ।
ਜੀ।
ਹਾਂ।
ਮੇਰਾ ਮੂੰਹ ਵੀ ਚੁੱਕਿਆ ਬਾਈ।
ਚ ਤੇ ਨਹਿਰ 'ਚ ਮੈਂ ਮੋਰਿੰਡੇ ਕੰਮ ਕਰਦਾ ਗੋਤਾਖੋਰੀ ਦਾ ਜੀ। ਆ ਮੇਰੇ ਨਾਲ ਮੁੰਡਾ ਮੋਰਿੰਡੇ, ਮੇਰੇ ਨਾਲ ਟੀਮ 'ਚ ਕੰਮ ਕਰਦੇ ਜੀ। ਤੇ ਅਸੀਂ ਆਂਦੇ ਸਾਰ ਜਦੇ ਸਰਚਿੰਗ ਕਰਤੀ, ਗੋਤੇ ਲਾ ਕੇ ਅਸੀਂ ਰੱਸਾ ਬੰਨਤਾ ਜੀ। ਤੇ ਹੁਣ ਅ, ਪ੍ਰਸ਼ਾਸਨ ਤੋਂ ਕਿਹਾ ਵੀ ਸਾਨੂੰ ਰੱਸਾ ਲਿਆ ਦਿਓ ਤੇ ਰੱਸਾ ਬੰਨ ਕੇ ਆਪਣਾ ਆਟੋ ਬਾਹਰ ਕੱਢ ਦੂੰਗੇ ਜੀ।
ਅੱਛਾ, ਕੁਝ ਪਤਾ ਲੱਗਿਆ ਆਟੋ 'ਚ ਕੋਈ ਬੰਦੇ ਸੀਗੇ ਜਾਂ ਕੀ?
ਜੀ, ਪਾਣੀ ਹੈਗਾ ਹੀ ਗੰਦਾ ਜੀ, ਪਾਣੀ ਗੰਦਲੇ ਕਰਕੇ ਦਿਖਦਾ ਨਹੀਂ ਹੈਗਾ ਥੱਲੇ ਜੀ। ਬਾਕੀ ਅਸੀਂ ਆਟੋ ਨੂੰ ਬੰਨਤਾ ਜੀ।
ਹੈਗੀ ਹੈ ਪੁਰਾਣੇ ਪੁਲ ਤੇ ਨਵੇਂ ਪੁਲ ਦੇ ਵਿਚਕਾਰ। ਇੱਥੇ ਇੱਕ ਥਾਰ ਗੱਡੀ ਜਿਹੜੀ ਹੈਗੀ ਹੈ ਤੇ ਦੂਜੀ ਇੱਕ ਜਿਹੜੀ ਹੈ ਟੈਕਸੀ ਜੀ ਟਾਈਪ ਦੀ ਚਲਾਉਂਦੇ ਹੈਗੇ, ਉਹਨਾਂ ਦਾ ਆਪਸ ਵਿੱਚ ਐਕਸੀਡੈਂਟ ਹੋਇਆ ਹੈਗਾ ਔਰ ਐਜ਼ ਪਰ ਇਨਫੋਰਮੇਸ਼ਨ ਜਿਹੜਾ ਹੈਗਾ ਉਹ ਗੱਡੀ ਜਿਹੜੀ ਹੈਗੀ ਉਹ ਅ, ਨਹਿਰ 'ਚ ਡਿੱਗ ਗਈ ਤੇ ਹੁਣ ਰੈਸਕਿਊ ਕਰਕੇ ਗੱਡੀ ਤੇ ਬਾਹਰ ਆ ਗਈ ਹੈ, ਬਟ ਗੱਡੀ 'ਚ ਕੋਈ ਵੀ ਬੰਦਾ ਨਹੀਂ ਹੈਗਾ। ਇਹਦਾ ਮਤਲਬ ਦੇ ਉਹਨਾਂ ਨੇ ਟਰਾਈ ਕੀਤਾ ਹੋਣਾ ਬਾਹਰ ਨਿਕਲਣ ਦਾ।
ਔਰ ਨਹਿਰ ਦਾ ਬਹਾਅ ਕਾਫੀ ਹੈਗਾ ਤੇ ਹੁਣ ਆਪਾਂ ਅੱਗੇ ਹੁਣ ਰੈਸਕਿਊ ਆਪਰੇਸ਼ਨ ਸਾਡਾ ਜਾਰੀ ਹੈਗਾ ਤੇ ਬਾਕੀ ਜਿਹੜਾ ਅ, ਗੱਡੀ ਦਾ, ਥਾਰ ਗੱਡੀ ਦਾ ਡਰਾਈਵਰ ਹੈਗਾ, ਉਹ ਆਪਾਂ ਰਾਉਂਡ ਅਪ ਕੀਤਾ ਹੋਇਆ, ਉਹਦੇ ਕੋਲੋਂ ਪੁੱਛਗਿੱਛ ਜਾਰੀ ਹੈਗੀ ਹੈ। ਜਿੰਨੀ ਕਿ ਇਨਫੋਰਮੇਸ਼ਨ ਹੁਣ ਤੱਕ ਆਪਾਂ ਪੁਖਤਾ ਕੀਤੀ ਹੈਗੀ ਹੈ, ਜਿਹੜਾ ਡਰਾਈਵਰ ਸੀਗਾ ਉਹਦੇ ਸਮੇਤ ਚਾਰ ਬੰਦੇ ਸੀਗੇ ਗੱਡੀ ਵਿੱਚ ਜਿਹੜੇ ਅ, ਇੱਥੇ ਡੁੱਬੇ ਹੈਗੇ।
ਸਰ, ਲੋਕਾਂ ਦਾ ਇਲਜ਼ਾਮ ਹੈਗਾ ਕਿ
ਦੇਖੋ ਜੀ, ਇਸ ਬਾਰੇ ਤਾਂ ਮੈਂ ਕਮੈਂਟ ਨਹੀਂ ਕਰ ਸਕਦਾ, ਇਹਦੇ ਬਾਰੇ ਤੁਸੀਂ ਕੰਸਰਨ ਮਹਿਕਮੇ ਦੇ ਨਾਲ ਗੱਲ ਕਰ ਸਕਦੇ ਹੈਗੇ ਹੋ। ਬਟ ਜਿਹੜਾ ਸਾਡਾ ਰੈਸਕਿਊ ਹੈਗਾ, ਆਪਾਂ ਨਾਲ ਦੇ ਨਾਲ ਮੌਕੇ ਤੇ ਪਹੁੰਚੇ ਹੈਗੇ ਆ ਔਰ ਹੁਣ ਤੱਕ ਦੀ ਕਾਰਵਾਈ ਵਿੱਚ ਜਿਹੜਾ ਹੈਗਾ ਆਪਾਂ ਬੰਦਾ ਰਾਉਂਡ ਅਪ ਕਰਕੇ ਜਿਹੜੀ ਅਗਲੀ ਤਫਤੀਸ਼ ਕਰ ਰਹੇ ਹੈਗੇ। ਮੈਡੀਕਲ ਕਰਾਵਾਂਗੇ, ਉਸ ਤੋਂ ਹੀ ਕਲੀਅਰ ਹੋਊਗਾ ਕਿ ਅੱਗੇ ਕੀ ਗੱਲ ਹੈਗੀ ਹੈ। ਅ, ਸਾਨੂੰ ਜਿੰਨੀ ਕਿ ਇਨਫੋਰਮੇਸ਼ਨ ਜਾਂ ਜਿੰਨੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਉਹਦੇ ਨਾਲ ਲੱਗਦਾ ਹੈਗਾ ਕਿ ਹਾਈ ਸਪੀਡ ਤੇ ਜ਼ਰੂਰ ਸੀਗਾ ਬੰਦਾ।
ਸਰ, ਇਹ ਵੀ ਪਤਾ ਲੱਗ ਰਿਹਾ ਕਿ ਇਹ ਥਾਰ ਗੱਡੀ ਕੋਈ ਲੇਡੀ ਚਲਾ ਰਹੀ ਕੁੜੀ ਚਲਾ ਰਹੀ ਸੀ, ਇਹ ਪ੍ਰਤੱਖਦਰਸ਼ੀਆਂ ਤੋਂ ਪਤਾ ਲੱਗਿਆ।
ਕੁੜੀ ਚਲਾ ਰਹੀ ਉਹ ਦੇਖੋ, ਹੁਣ ਬਾਕੀ ਕੰਸਰਨ ਜਿਹੜਾ ਐਸਐਚਓ ਸਾਹਿਬ ਹੈਗੇ ਨੇ, ਉਹ ਵੀ ਐਕਚੁਅਲੀ ਰੈਸਕਿਊ ਵਿੱਚ ਹੀ ਲੱਗੇ ਹੋਏ ਨੇ, ਮੈਂ ਗੱਲ ਨਹੀਂ ਕਰ ਸਕਿਆ ਉਹਨਾਂ ਨਾਲ ਅਜੇ ਤੱਕ ਤੇ ਤਫਤੀਸ਼ ਸਾਡੀ ਜਾਰੀ ਹੈਗੀ ਹੈ, ਜੋ ਬਣਦੀ ਕਾਰਵਾਈ ਉਹ ਕਰਾਂਗੇ।
ਠੀਕ ਹੈ।